ਪੁਲਿਸ ਕਿੰਨੇ ਵੀ ਦਾਅਵੇ ਕਿਉਂ ਨਾ ਕਰ ਲਵੇ ਕਿ ਅਮਨੋ ਸ਼ਾਂਤੀ ਸਭ ਕੁਝ ਉਹ ਤਨਦੇਹੀ ਦੇ ਨਾਲ ਬਹਾਲ ਕਰਨ ਦੇ ਵਿੱਚ ਲੱਗੀ ਹੋਈ ਹੈ, ਪਰ ਫਿਰ ਵੀ ਦਿਨ ਤਿਉਹਾਰਾਂ ਨੂੰ ਐਸੇ ਅਜਿਹੇ ਹਾਦਸੇ ਜ਼ਰੂਰ ਵਾਪਰ ਜਾਂਦੇ ਨੇ ਜਿਹੜੇ ਪੁਲਿਸ ਦੇ ਕੰਮੀ ਕਾਜੀ ਤਰੀਕਿਆਂ ਦੇ ਉੱਤੇ ਸਵਾਲੀਆ ਨਿਸ਼ਾਨ ਜਿਹੜੇ ਆ ਖੜੇ ਕਰ ਜਾਂਦੇ ਨੇ। ਬੀਤੀ ਰਾਤ ਵੀ ਗੁਰਤੇਜ ਸਿੰਘ ਆਪਣੇ ਸਾਥੀਆਂ ਦੇ ਨਾਲ ਬੈਠਾ ਸ਼ਰਾਬ ਪੀ ਰਿਹਾ ਸੀ ਕਿ ਉੱਥੇ ਹੋਰ ਦੋ ਲੋਕ ਆ ਗਏ, ਜਿਨ੍ਹਾਂ ਨੇ ਗੁਰਤੇਜ ਸਿੰਘ ਤੋਂ ਵੀ ਸ਼ਰਾਬ ਦੀ ਮੰਗ ਕੀਤੀ। ਗੁਰਤੇਜ ਸਿੰਘ ਨੇ ਜਿਵੇਂ ਹੀ ਉਹਨਾਂ ਨੂੰ ਸ਼ਰਾਬ ਵਾਸਤੇ ਪੈਸੇ ਦੇਣ ਵਾਸਤੇ ਆਪਣੇ ਜੇਬ 'ਚ ਹੱਥ ਪਾਇਆ ਤੇ ਬਹੁਤ ਸਾਰੇ ਪੈਸੇ ਵੇਖ ਕੇ ਉਹ ਦੋਨਾਂ ਲੋਕਾਂ ਨੇ ਹੋਰ ਆਪਣੇ ਸਾਥੀ ਸੱਦ ਲਏ ਤੇ ਉਹਨਾਂ ਨੇ ਤੇਜ਼ ਧਾਰਦਾਰ ਹਥਿਆਰਾਂ ਦੀ ਨੋਕ ਤੇ ਗੁਰਤੇਜ ਸਿੰਘ ਕੋਲ 2 ਤੋਲੇ ਸੋਨੇ ਦੀ ਚੈਨ ਜਿਹੜੀ ਗਲੇ ਵਿੱਚ ਪਈ ਹੋਈ ਸੀ, ਉਹ ਤੇ 43,000 ਰੁਪਇਆ ਵੀ ਖੋਹ ਲਿਆ। ਇਸ ਦੇ ਚਲਦਿਆਂ ਪਰਮਾਤਮਾ ਦਾ ਇਹ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ, ਪਰ ਮਾਲੀ ਨੁਕਸਾਨ ਵੱਡੀ ਤਾਦਾਦ ਤੇ ਜ਼ਰੂਰ ਹੋਇਆ ਹੈ, ਜਿਸ ਦੇ ਚਲਦਿਆਂ ਗੁਰਤੇਜ ਸਿੰਘ ਨੇ ਪੁਲਿਸ ਕੋਲੋਂ ਇਸ ਗੱਲ ਦੀ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਏ ਤੇ ਉਸ ਦੇ ਲੁੱਟੇ ਹੋਏ ਪੈਸੇ ਤੇ ਸਮਾਨ ਜਿਹੜਾ ਉਸ ਨੂੰ ਵਾਪਸ ਕਰਵਾਇਆ ਜਾਏ।
ਉਹਦੇ ਨਾਲ ਹੀ ਪਿੱਛੇ ਪਿੱਛੇ ਕੋਈ 30-35 ਬੰਦੇ ਆ ਗਏ।
ਕੀ ਕੀਤਾ?
ਉਹਨਾਂ ਨੂੰ ਅੰਦਰ ਦਾਤਰ ਦੂਤਰ ਦੱਸਿਆ ਇਹਨਾਂ ਨੂੰ, ਇਹਨਾਂ ਨੂੰ ਅੰਦਰ ਕਿਆ ਲੁੱਟ ਮੁੱਟ ਕਰਕੇ ਚਲੇ ਗਏ। ਸਾਨੂੰ ਉਹਦਾ ਪਤਾ ਨਹੀਂ ਹੈ, ਕੈਸ਼ ਕੂਸ਼ ਲੁੱਟਿਆ ਪਿਆ, ਕੋਈ ਚੈਨ ਚੈਨ ਲੁੱਟੀ ਪਈ ਹੈ। ਕੱਲ੍ਹ ਨੂੰ ਸਾਨੂੰ ਵੀ ਆਂਚ ਆ ਸਕਦੀ ਹੈ ਇੱਦਾਂ ਦੀ। ਅਗਰ ਅਸੀਂ ਇਕੱਲੇ ਇਕੱਲੇ ਬੈਠੇ ਤਾਂ ਸਾਨੂੰ ਵੀ ਆਂਚ ਆ ਸਕਦੀ ਹੈ।
ਵਿਨੋਦ ਕੁਮਾਰ।
ਕੀ ਗੱਲ ਕੀ ਹੋਈ?
ਗੱਲ ਭਈਆ ਇਹ ਹੋਈ ਸੀ ਜੀ ਕਿ ਮੈਂ ਆਪਣੇ ਖਲੋਤੇ ਦਾ ਸੀ ਅੱਗੇ, ਅੱਗੇ ਖਲੋਤੇ ਰਹੇ ਸਰ ਮੈਂ, ਤੇ ਬੰਦੇ ਆਏ ਅੰਦਰ, 22-25 ਬੰਦੇ ਅੰਦਰ ਆ ਗਏ, ਠੀਕ ਹੈ, 22-25 ਬੰਦੇ ਉਧਰੋਂ ਆ ਗਏ। ਉਸ ਤੋਂ ਬਾਅਦ ਭਈਆ ਇਹਨਾਂ ਨੇ ਕੀਤਾ ਕਿ ਲੜਾਈ ਹੋਈ ਅੰਦਰ, ਬੀੜਾਂ ਬੂੜਾਂ ਤੋੜੀਆਂ ਇਹਨਾਂ ਨੇ ਅੰਦਰ, ਦਾਤਰ ਰੱਖਿਆ ਬਹੂ ਦੇ ਮੇਰੇ, ਦਾਤਰ ਰੱਖਿਆ ਇਹਨਾਂ ਨੇ, ਠੀਕ ਹੈ, ਵਿੱਚੋਂ ਪੈਸੇ ਕੱਢੇ ਜੇਬੇ ਚੋਂ। ਇਹਨਾਂ ਕੋਲ ਥੱਬੀ, ਠੇਕੇਦਾਰ ਦਾ ਕੰਮ ਕਰਦੇ ਆ, ਇਹਨਾਂ ਕੋਲ ਥੱਬੀ ਸੀ ਪੈਸੇ ਦੀ। ਉਸ ਤੋਂ ਬਾਅਦ ਵਾਪਸੀ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ।
ਕਿੰਨੇ ਪੈਸੇ ਲੈ ਗਏ?
ਮੈਨੂੰ ਪੈਸੇ ਦਾ ਨਹੀਂ ਪਤਾ, ਪੈਸੇ ਮੈਨੂੰ ਪਤਾ, ਮੈਨੂੰ ਬਹੂ ਦੇ ਗੱਲੇ ਚੋਂ ਪੈਸੇ ਲੈ ਕੇ 5-6 ਹਜ਼ਾਰ ਰੁਪਇਆ ਇਹ ਗੱਲੇ 'ਚ। ਤੇ ਚੈਨੀ ਇਹਨਾਂ ਦੀ, ਇਹਦੀ ਚੈਨੀ ਵੀ ਆਹੀ ਬਹੂ ਜੀ, ਦੋ ਦੀ ਚੈਨੀ ਸੋਨੇ ਦੀ। ਕਰਨਾ ਚਾਹੀਦਾ ਜੀ।
ਮੇਰਾ ਨਾਮ ਗੁਰਤਾਜ ਸਿੰਘ ਹੈ ਜੀ।
ਕੀ ਗੱਲ ਕੀ ਹੋਈ?
ਗੱਲ ਸਰ, ਇਹ ਮੇਰਾ ਜਿਹੜਾ ਇਹ ਅਹਾਤਾ ਹੈ ਅਸਲੀ ਜੋੜਾ ਸਾਹਿਬ ਦਾ, ਇਹ ਛੋਟੇ ਭਰਾ ਨੂੰ ਮੈਂ ਲੈ ਕੇ ਦਿੱਤੇ ਦਾ ਕਿਰਾਏ ਤੇ। ਮੈਂ ਰਾਤੀ ਆਇਆ ਕੋਈ 9:30 ਵਜੇ ਇੱਥੇ ਪੈਗ ਲਾਉਣ, ਤੇ ਆਪਾਂ, ਮੈਂ ਸੀ, ਮੇਰੇ ਫਰੈਂਡ ਸੀਗੇ ਦੋ, ਤੇ ਆਪਾਂ ਪੈਗ ਲਾ ਰਹੇ ਹਾਂ। ਇਹ ਮੁੰਡੇ ਜੀ ਈਸਾ ਨਗਰ ਦੇ ਅਰਜਨ ਤੇ ਇੱਕ ਮੁੰਡਾ ਗੋਲੂ, ਇਹ ਦੋਨੇ ਆਏ ਆ ਜੀ। ਆ ਕੇ ਆਪਣਾ ਮੈਨੂੰ ਕਹਿੰਦੇ ਇੱਥੇ ਵੀ ਭਾਜੀ ਇੱਥੇ ਤਾਸ਼ ਤੂਸ਼ ਖੇਡ ਲਈਏ। ਮੈਂ ਕਿਹਾ ਭਾਜੀ ਇੱਥੇ ਤਾਸ਼ ਵਾਲਾ ਕੰਮ ਥੋੜੀ, ਇੱਥੇ ਪੈਗ ਲਾਉਣ ਦੇ ਦੁਸਹਿਰਾ। ਇਹਨਾਂ ਨੇ ਭਾਜੀ ਫਿਰ ਕਹਿੰਦੇ ਜੀ ਪੈਗ ਸਾਡਾ ਮੰਗਾ ਦਿਓ, ਸਾਨੂੰ ਪੈਗ ਲਵਾਓ। ਫਿਰ ਮੈਂ ਚਲੋ ਮੈਂ ਜੀ ਪੈਸੇ ਕੱਢੇ ਜੇਬ ਚੋਂ, ਮੈਂ ਛੋਟੇ ਨੂੰ ਮੈਂ ਕਿਹਾ ਕੁਆਟਰ ਲਵਾ ਦੇ ਦੁਸਹਿਰਾ।
ਇਹਨਾਂ ਨੇ ਦੇਖੇ ਪੈਸੇ, ਇਹਨਾਂ ਨੇ ਮੁੰਡੇ ਬੁਲਾ ਲਏ ਜੀ। ਉਸ ਤੋਂ ਬਾਅਦ 25-30 ਮੁੰਡੇ ਆ ਕੇ ਇਹਨਾਂ ਨੇ ਮੈਨੂੰ, ਮੈਂ ਸੀਗਾ, ਸੋਨੂ ਮੁੰਡਾ ਸੀ, ਆਪਾਂ ਤਿੰਨ ਚਾਰ ਮੁੰਡੇ ਸੀ। ਇਹਨਾਂ ਨੇ ਦਾਤਰ ਰੱਖਤੇ ਉੱਪਰ ਟੇਬਲ ਤੇ ਚੜ੍ਹ ਕੇ ਸਾਡੇ ਗਲੇ ਤੇ, ਜੇਬ 'ਚ ਖੋਹ ਕਰਕੇ ਲੈ ਕੇ ਸਾਡੇ ਗਏ ਆ। ਤੇ ਮਤਲਬ ਮੇਨ ਰਾਤੀ 9:45 ਦਾ ਟਾਈਮ ਭਾਜੀ। ਮੇਨ ਮੈਂ ਇੱਕ ਗੱਲ ਇੱਕ ਬਸ ਬੇਨਤੀ ਕਰਨਾ ਚਾਹੁੰਦਾ, ਜੇ ਆਪਣਾ ਲੋਕਲ ਸ਼ਹਿਰ 'ਚ 9:45 ਵਜੇ ਆਪਾਂ ਆਪਣੇ ਆਪਣੇ ਸ਼ਹਿਰ 'ਚ ਆਪਾਂ ਦੀ ਸੇਫਟੀ ਮਹਿਸੂਸ ਕਰਦੇ ਵੀ ਆ ਕੇ ਤੁਸੀਂ ਇਹਨਾਂ ਤੇ ਯੂਪੀ ਬਿਹਾਰ ਬਣਾਤਾ ਇੱਥੇ ਜੀ ਆ ਕੇ ਸਾਡਾ।
ਕਿੰਨੇ ਕੁ ਪੈਸੇ ਸੀਗੇ?
ਮੇਰੇ 43,000 ਰੁਪਇਆ ਸੀਗਾ, ਰਾਤੀ ਦਰਖਾਸਤ ਆਪਾਂ ਦੇ ਦਿੱਤੀ ਹੈ। 2 ਤੋਲੇ ਦੀ ਮੇਰੀ ਚੇਨ ਸੀਗੀ, 43,000 ਤੇ ਗੱਲੇ ਦੀ ਮੈਨੂੰ ਸੇਲ ਦਾ ਨਹੀਂ ਪਤਾ ਉਹਦੀ ਕਿੰਨੀ। ਜਾਂਦੇ ਜਾਂਦੇ ਇਹਦੇ ਮੁੰਡੇ ਜਿਹੜੇ ਗੱਲਾ ਵੀ ਇਹਦਾ ਲੈ ਕੇ ਗਏ ਆ ਮੁੰਡੇ ਦਾ। ਤੇ ਬਸ ਮੈਂ ਇਹੀ ਪ੍ਰਸ਼ਾਸਨ ਕੋਲ ਬੇਨਤੀ ਕਰਨਾ ਚਾਹੁੰਦਾ ਵੀ ਇਨਸਾਫ ਕਰੋ ਤੇ ਇਹ ਜਿਹੜਾ ਇਹਨਾਂ ਨੇ ਇੱਥੇ ਪੂਰਾ ਇਹਨਾਂ ਨੇ ਨਾ ਇਨਸਾਫੀ ਕਰਦੇ ਪਿਆ, ਤੇ ਪਲੀਜ਼ ਸਰ ਰਿਕੁਐਸਟ ਹੈ ਵੀ ਇਹ ਸਰ ਆਪਾਂ ਮੈਂ ਇੱਕ ਚੀਜ਼ ਹੋਰ, ਆਪਾਂ ਇੱਕ ਦੋ ਬੰਦੇ ਨੂੰ ਆਪਾਂ ਨਹੀਂ ਮੰਨਦੇ, ਜੇ ਸਾਡੇ ਤੇ ਆਪਾਂ ਇਹ ਕਰ ਸਕਦੀ ਹੈ ਤੇ ਬਹੁਤ ਮਾੜਾ ਹਾਲਾਤ ਆ ਸਰ, ਬਹੁਤ।